ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਟਿਕਟੋਕ ਚੈਨਲ Spain News Gurjit Singh ਦੇ ਉੱਤੇ ਜੀ। ਤੇ ਅੱਜ ਦੀ ਜਿਹੜੀ ਵੀਡੀਓ ਹੈ, ਉਹਦੇ ਵਿੱਚ ਅਸੀਂ ਦੱਸਾਂਗੇ ਕਿ 1 ਅਕਤੂਬਰ ਤੋਂ ਜਿਹੜੇ ਆ ਜਿਨ੍ਹਾਂ ਨੇ ਆਪਣੀ ਨੈਸ਼ਨੈਲਿਟੀ ਜਿਹੜੀ ਸਰੈਂਡਰ ਕਰ ਦਿੱਤੀ ਹੈ, ਇੰਡੀਅਨ ਨੈਸ਼ਨੈਲਿਟੀ ਜਿਹੜੀ ਸਰੈਂਡਰ ਕਰ ਦਿੱਤੀ ਹੈ ਤੇ ਹੁਣ ਵਿਦੇਸ਼ ਦੇ ਵਿੱਚ ਕਿਤੇ ਵੀ ਆਪਣੀ ਜਿਹੜੇ ਪਾਸਪੋਰਟ ਹੈ ਉਹਨੂੰ ਪ੍ਰਾਪਤ ਕਰ ਲਿਆ ਹੈ। ਇਸ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਗੌਰਮੈਂਟ ਨੇ ਨਵਾਂ ਕਾਨੂੰਨ ਕੱਢਿਆ ਹੈ, ਜਿਹੜਾ ਕਿ 1 ਅਕਤੂਬਰ ਤੋਂ ਸਟਾਰਟ ਹੋ ਚੁੱਕਾ ਹੈ। 72 ਘੰਟੇ ਪਹਿਲਾਂ, ਇੰਡੀਆ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਆਨਲਾਈਨ ਫਾਰਮ ਭਰਨਾ ਪਵੇਗਾ, ਜਿਹਦੇ ਵਿੱਚ ਤੁਹਾਨੂੰ ਦੱਸਣਾ ਪਏਗਾ ਕਿ ਮੈਂ ਇੰਡੀਆ ਆ ਰਿਹਾ ਹਾਂ। ਉਹਦੇ ਵਿੱਚ ਤੁਹਾਡੇ ਕੋਲ ਅਲੱਗ-ਅਲੱਗ ਚੀਜ਼ਾਂ ਪੁੱਛੀ ਜਾਣਗੀਆਂ, ਕਿਹੜੇ ਪਰਪਜ਼ ਤੇ ਆ ਰਹੇ ਹੋ, ਕਿੰਨਾ ਚਿਰ ਰਹਿਣਾ ਹੈ ਤੁਸੀਂ, ਤੇ ਇੰਡੀਆ ਦਾ ਐਡਰੈਸ, ਇੰਡੀਆ ਦਾ ਫੋਨ ਨੰਬਰ, ਬਾਹਰ ਦਾ ਐਡਰੈਸ, ਬਾਹਰ ਦਾ ਫੋਨ ਨੰਬਰ, ਸਾਰਾ ਡਾਟਾ ਜਿਹੜਾ ਉਹ ਤੁਹਾਨੂੰ ਪਹਿਲਾਂ ਹੀ ਜਿਹੜਾ ਲਿਖ ਕੇ ਗੌਰਮੈਂਟ ਨੂੰ ਭੇਜਣਾ ਪਏਗਾ। ਇਹ ਡਾਟਾ ਲਿਖਣ ਦੇ ਲਈ ਗੌਰਮੈਂਟ ਨੇ ਜਿਹੜੀਆਂ ਦੋ ਤਿੰਨ ਵੈਬਸਾਈਟਾਂ ਬਣਾਈਆਂ, ਜਿਨ੍ਹਾਂ ਦੇ ਉੱਤੇ ਜਾ ਕੇ ਤੁਸੀਂ ਕਰ ਸਕਦੇ ਹੋ। boi.gov.in, BOI, ਇਹਦੇ ਉੱਤੇ ਵੀ ਜਾ ਕੇ ਤੁਸੀਂ ਇਹ ਭੇਜ ਸਕਦੇ ਹੋ ਜੀ ਆਪਣਾ ਸਾਰਾ ਡਾਟਾ। ਇਹਦੇ ਵਿੱਚ ਫਾਰਮ ਹੈਗਾ, ਪਰ ਜਿਨ੍ਹਾਂ ਨੂੰ ਜ਼ਿਆਦਾ ਨਹੀਂ ਪਤਾ ਵੀ ਇਹ ਸਾਈਟਾਂ 'ਤੇ ਜਾਣ ਦਾ ਨਹੀਂ ਪਤਾ, ਉਹਨਾਂ ਲਈ ਗੌਰਮੈਂਟ ਨੇ ਸਪੈਸ਼ਲ ਐਪਲੀਕੇਸ਼ਨ ਜਿਹੜੀ ਹੈ, ਐਪ ਦੇ ਉੱਤੇ ਜਾ ਕੇ ਤੁਸੀਂ ਪਲੇ ਸਟੋਰ ਤੇ ਜਾ ਕੇ ਉਹ ਡਾਊਨਲੋਡ ਕਰ ਸਕਦੇ ਹੋ। ਇੰਡੀਅਨ ਵੀਜ਼ਾ ਸੁਸਵਾਗਤਮ, ਇੰਡੀਅਨ ਵੀਜ਼ਾ ਸੁਸਵਾਗਤਮ ਜਿਹੜੀ ਹੈ ਸਾਈਟ ਹੈ, ਐਪਲੀਕੇਸ਼ਨ ਹੈ, ਉਹਦੇ ਵਿੱਚ ਜਾ ਕੇ ਤੁਸੀਂ ਆਪਣਾ ਫਾਰਮ ਜਿਹੜੇ ਉਹਨੂੰ ਤੁਸੀਂ ਆਪਣੀ ਈਮੇਲ ਦੇ ਨਾਲ ਰਜਿਸਟਰਡ ਕਰਕੇ ਤੇ ਉਹਦੇ ਵਿੱਚ ਸਾਰਾ ਫਾਰਮ ਭਰ ਸਕਦੇ ਹੋ। ਬਹੁਤ ਈਜ਼ੀ ਜਿਹੜਾ ਸਟੈਪ ਹੈ, ਇਹ ਦਿੱਤਾ ਗਿਆ ਹੈ। ਇਹ ਤੁਸੀਂ 72 ਘੰਟੇ ਪਹਿਲਾਂ ਇੰਡੀਆ ਜਾਣ ਤੋਂ ਦੇਣਾ ਹੈ। ਇਹਦੇ ਵਿੱਚ ਇੱਕ ਸਵਾਲ ਜਿਹੜਾ ਪੈਦਾ ਹੋ ਰਿਹਾ, ਜਿਹੜੇ ਫੋਨ ਕਰਦੇ ਆ ਸੱਜਣ ਮਿੱਤਰ, ਕਿ OCI card ਜਿਨ੍ਹਾਂ ਨੇ ਲੈ ਲਿਆ ਉਹਨਾਂ ਨੂੰ ਵੀ ਇਹ ਜ਼ਰੂਰੀ ਹੈ। ਬਿਲਕੁਲ ਜੀ, ਜਿਨ੍ਹਾਂ ਕੋਲ OCI card ਜਿਨ੍ਹਾਂ ਨੇ ਲੈ ਲਿਆ ਹੈ, ਉਹਨਾਂ ਦੇ ਲਈ ਵੀ ਇਹ ਸਭ ਕੁਝ ਦੱਸਣਾ ਜ਼ਰੂਰੀ ਹੈ ਕਿ ਅਸੀਂ ਇੰਡੀਆ ਜਿਹੜਾ ਜਾ ਰਹੇ, ਫਾਰਮ ਭਰਨਾ ਜ਼ਰੂਰੀ ਹੈ ਜੀ। ਤੇ ਇਹ 1 ਅਕਤੂਬਰ ਤੋਂ ਸਟਾਰਟ ਹੋ ਚੁੱਕਾ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਜਿਹੜੀ ਇਮੀਗ੍ਰੇਸ਼ਨ ਦੇ ਰੂਲ ਹੈ ਉਹ ਚੇਂਜ ਹੋ ਚੁੱਕੇ ਹੈ। ਇਮੀਗ੍ਰੇਸ਼ਨ ਆਫੀਸਰ ਜਿਹੜਾ ਉਹ ਚਾਹਵੇ ਤੇ ਤੁਹਾਨੂੰ ਐਂਟਰੀ ਦੇਵੇਗਾ। ਜੇ ਕੋਈ ਵੀ ਤੁਹਾਡੇ ਪੇਪਰਾਂ ਦੇ ਵਿੱਚ ਉਸ ਨੂੰ ਕੋਈ ਗੜਬੜ ਦਿਸੀ, ਕੁਛ ਵੀ ਐਕਟੀਵਿਟੀ ਤੁਹਾਡੀ ਇਸ ਤਰ੍ਹਾਂ ਦੀ ਦਿਸੀ, ਤੇ ਉਸੇ ਤਰ੍ਹਾਂ ਤੁਹਾਨੂੰ ਡਿਪੋਰਟ ਦੇ ਜਿਹੜਾ ਉੱਥੋਂ ਹੀ ਕਰ ਸਕਦਾ ਹੈ। ਇਮੀਗ੍ਰੇਸ਼ਨ ਆਫੀਸਰ ਜਿਹੜਾ ਐਂਟਰੀ ਦਿੰਦਾ, ਜਿਹੜਾ ਏਅਰਪੋਰਟ ਤੇ ਹੁੰਦਾ, ਉਹਨੂੰ ਬਹੁਤ ਸਾਰੀਆਂ ਪਾਵਰਾਂ ਇੰਡੀਆ ਦੇ ਵਿੱਚ ਦੇ ਦਿੱਤੀਆਂ ਗਈਆਂ ਹੈ। ਤੇ ਉਹਦੇ ਵਿੱਚ ਇੱਕ ਜਿਹੜੀ ਹੈ ਇਹ ਚੀਜ਼ ਹੈ ਕਿ 1 ਅਕਤੂਬਰ ਤੋਂ ਸਟਾਰਟ ਹੋਇਆ ਕਿ ਤੁਸੀਂ ਇੰਡੀਆ ਜਾਣਾ, ਸਭ ਤੋਂ ਪਹਿਲਾਂ ਤੁਸੀਂ 72 ਘੰਟੇ ਪਹਿਲਾਂ ਇੰਡੀਆ ਨੂੰ ਇਹ ਦੱਸਣਾ ਕਿ ਮੈਂ ਇੰਡੀਆ ਆ ਰਿਹਾ ਤੇ ਕਿੰਨੇ ਚਿਰ ਲਈ ਆ ਰਿਹਾ, ਸਾਰਾ ਕੁਝ ਦੱਸਣਾ ਜਿਹੜਾ ਬਹੁਤ ਜ਼ਰੂਰੀ ਹੈ, ਤਾਂ ਕਿ ਸਾਨੂੰ ਕੋਈ ਵੀ ਪ੍ਰੋਬਲਮ ਹੈ ਜਿਹੜੀ ਉਹ ਇੰਡੀਆ ਜਦੋਂ ਜਾਈਏ ਉਦੋਂ ਨਾ ਹੋਵੇ। ਬਹੁਤ ਬਹੁਤ ਧੰਨਵਾਦ, ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। ਸਾਰਿਆਂ ਦਾ ਧੰਨਵਾਦ, ਹੱਸਦੇ ਰਹੋ, ਵਸਦੇ ਰਹੋ ਜੀ। ਸਾਰਿਆਂ ਨੂੰ ਸਤਿ ਸ੍ਰੀ